ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜਿਹਾ ਲਾਈਵ ਲੈ ਕੇ। ਅੱਜ ਦਾ ਲਾਈਵ ਆਪਾਂ Manjeet Kaur ਤੇ ਲੈ ਕੇ ਹਾਜ਼ਰ ਹੋਏ ਹਾਂ। Manjeet Kaur ਨੇ ਰਾਤ ਲਾਈਵ ਆ ਕੇ Pappi Khund ਦੇ ਨਾਲ ਲਾਈਵ ਆ ਕੇ ਕੀ ਕਿਹਾ, ਆਓ ਚੱਲ ਕੇ ਮਿਲਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ। ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਅੱਜ ਦਾ ਲਾਈਵ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਿਹਾ, ਇਸ ਕਰਕੇ ਲਾਈਵ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਜੇਕਰ ਤੁਹਾਨੂੰ ਅੱਜ ਦਾ ਲਾਈਵ ਵਧੀਆ ਲੱਗਾ ਤੇ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਕੌਣ ਸਹੀ ਅਤੇ ਕੌਣ ਗਲਤ ਲੱਗਦਾ ਹੈ ਤੁਹਾਨੂੰ। ਬਾਕੀ ਇਸੇ ਤਰ੍ਹਾਂ ਦੀਆਂ ਹੋਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਆਓ ਚੱਲ ਕੇ ਮਿਲਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ, ਤੇ ਕੀ ਕਿਹਾ Manjeet Kaur ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ, ਆਓ ਝਲਕ ਮਾਰਦੇ ਹਾਂ।
ਫੇਸ ਵਿਖਾਈ ਜਰਾ।
ਫੇਸ ਦਿਖਾਉਣ ਦੀ ਹਾਲਤ ਚ ਨਹੀਂ ਹੈਗੀ, ਤਬੀਅਤ ਸਹੀ ਨਹੀਂ ਹੈ।
ਨਹੀਂ ਵਿਖਾ।
ਹਾਂ।
ਹੈਲੋ।
ਹਾਂਜੀ ਹਾਂਜੀ।
ਮੈਂ ਕਦੇ ਠੀਕ ਹੀ ਹੋ ਜਾਏ ਤੂੰ ਫੇਸ ਤੇ ਵਿਖਾ।
ਨਹੀਂ ਨਹੀਂ, ਓਰੀਜਨਲ ਹੀ ਆ, ਮੈਂ ਮਨਜੀਤ ਆ, ਫੇਸ ਤਬੀਅਤ ਸਹੀ ਨਹੀਂ ਹੈਗੀ ਮੇਰੀ।
ਲੱਗ ਗਿਆ ਪਤਾ ਮੈਨੂੰ, ਤੇਰੀ ਆਵਾਜ਼ ਤੋਂ ਪਛਾਣ ਜਾਂਦੀ ਤੂੰ।
ਹਾਂ ਹਾਂ।
ਹੋਰ ਕੀ ਹੋ ਗਿਆ ਵਾ ਸਿਹਤ ਨੂੰ?
ਟਾਈਫਾਇਡ ਹੋਇਆ ਵਾ।
ਇਹ ਕਿਹੜੇ ਹਿਸਾਬ ਦਾ ਹੋ ਗਿਆ, ਗਰਮੀਆਂ 'ਚ?
ਹੈਂ?
ਗਰਮੀਆਂ 'ਚ ਹੋ ਗਿਆ ਜੀ?
ਉਹ ਬਾਹਰ ਦਾ ਖਾਂਦੇ ਪੀਂਦੇ ਆ ਨਾ, ਉਹਦੇ ਕਰਕੇ ਹੋ ਗਿਆ।
ਇਹ ਉਹ ਵੀ ਉਹ ਵੀ ਜ਼ਰੂਰੀ ਹੈ ਨਾ ਖਾਣਾ ਪੀਣਾ।
ਹੋਰ ਕੀ ਬਣਦਾ?
ਹੋਰ ਕੁਝ ਨੀ, ਲਾਈਵ ਆਏ ਹਾਂ ਯਾਰ, ਇੱਕ ਮੁੰਡਾ ਜਿਹਾ ਹੈਗਾ ਸੀ, ਉਹਦਾ ਪੋਡਕਾਸਟ ਹੋਇਆ ਸੀ ਉਹਦਾ ਉਹਦਾ ਕੀ ਨਾਂ ਉਹਦਾ, ਸੂਫੀ ਗੁੱਜਰ ਕਰਕੇ ਹੈਗਾ ਗੰਜਾ ਜਿਹਾ।
ਹਾਂ।
ਉਹ ਕਦੇ ਪੋਡਕਾਸਟ ਵਿੱਚ ਉਹਨੇ ਕਦੇ ਨਾਂ ਨੂੰ ਲਿਆ ਹੋਣਾ ਕਿ ਇੰਸਟਾਗ੍ਰਾਮ ਤੇ ਏਦਾਂ ਦੀਆਂ ਕੁੜੀਆਂ ਜੇ ਉਹ, ਤੇ ਵਿੱਚ ਪਾਇਲ ਪਰਮ ਦਾ ਵੀ ਨਾਂ ਲੈਣ ਡਿਆ ਸੀ।
ਮੈਨੂੰ ਇਹਨੇ ਪਰਮ ਨੇ ਭੇਜੀ ਆ ਹੁਣੇ, ਤਾਂ ਕਹਿੰਦੇ ਲਾਈਵ ਆ ਕੇ ਬੈਠੇ, ਕਹਿੰਦਾ ਦੇਖ, ਮੈਂ ਕਿਹਾ ਮੈਂ ਦੇਖਦੀ ਆ।
ਤੇ ਮੈਂ ਹੀ ਉਹਨੂੰ ਭੇਜਿਆ ਲਾਈਵ, ਮੈਂ ਉਹਦੇ ਨਾਲ ਆਇਆ ਸੂਫੀ ਗੁੱਜਰ ਨਾਲ, ਫਿਰ ਮੈਂ ਗੱਲ ਕਰਾਈ ਪਾਇਲ ਪਰਮ ਦੀ ਵਿੱਚੇ ਲਾਈਵ ਦੇ। ਉਹ ਹੁਣ ਗੱਲ ਕਲੀਅਰ ਹੋ ਗਈ, ਆਂਦਾ ਤੁਹਾਡਾ ਗਾਂਹ ਤੋਂ ਨਾਂ ਨੀ ਕੋਈ ਆਊਗਾ, ਜੇ ਕੋਈ ਲਊਗਾ ਤੇ ਉਹਨੂੰ ਮੈਂ ਠੋਕੂੰਗਾ ਵੀ। ਮੈਂ ਪੁੱਤ ਵੇਖ ਲੈਨੇ ਜੇ ਤੂੰ ਆਪਣੀ ਜ਼ੁਬਾਨ ਤੇ ਰਹੇਂਗਾ ਤੇ।
ਹਾਂ। ਕਿਆ ਤੂੰ ਐ ਸਾਡਾ
ਬਾਕੀ ਹੁਣ ਉਹਦੀ ਗੱਲ ਕਰਾਤੀ।
ਕਿਆ ਤੂੰ ਐ ਤੂੰ ਸਾਡਾ ਨਾ ਕੀ ਕਹਿੰਦਾ ਤੂੰ ਦੇਖਿਆ ਕੀ
ਹੈਂ? ਕੀ?
ਚਾਹੁੰਦਾ ਕੀ ਆ ਤੂੰ?
ਉਹਨੂੰ ਉਹਨੂੰ ਸਮਝਾਤਾ ਵਾ, ਆਂਦਾ ਗਾਂਹ ਤਾਂ ਨਹੀਂ ਕਰੂੰਗਾ, ਆਂਦਾ ਮੈਂ ਤੇਰੀ ਸਪੋਰਟ ਕਰੂੰਗਾ ਪੂਰੀ ਜੇ ਉਹ।
ਹਾਂ,
ਮੈਂ ਠੀਕ ਆ ਭਰਾ, ਚੰਗਾ ਜੇ ਸਪੋਰਟ ਕਰੇਗਾ ਤੇਰਾ ਹੀ ਫਾਇਦਾ।
ਆ ਮੈਂ ਵੀ ਉਹ ਕ- ਜਿਹੜੀ ਉਹ ਤਨੂ ਜੇ ਨਾਲ ਹੁੰਦਾ ਵਾ ਮੁੰਡਾ, ਤੇ ਉਹ ਬੋਲਦਾ ਉਹ ਤਨੂ ਨਾਲ ਨੀ ਹੁੰਦਾ ਜਿਹੜਾ ਸੁੱਖ ਰਤੀਏ ਨਾਲ ਕੁੜੀ ਵੀਡੀਓ ਜੀ ਪਾਉਂਦੀ ਆ।
ਤੇਰੇ ਨਾਲ। ਆਹੋ, ਮੋਟਾ ਜਿਹਾ।
ਆ ਮੋਟਾ ਆ ਬਾਹਲਾ ਬੋਲਿਆ ਉਹ ਪਰ
ਉਹ ਵੀ ਆਇਆ ਸੀ, ਉਹ ਵੀ ਆਇਆ ਸੀ ਵਿੱਚ, ਉਹ ਵੀ ਆਇਆ ਸੀ, ਉਹਦੀ ਬੜੀ ਘੋੜੀ ਨਵਾਈ।
ਆ ਪਰਸੋਂ ਚੌਥੇ ਬੋਲ ਕੇ ਹਟਿਆ, ਤੇਰਾ ਘਰ ਛੋਟਾ ਏ, ਏਦਾਂ ਏ, ਓਦਾਂ ਏ। ਮੈਂ ਭਰਾਵਾ ਮੈਂ ਛੋਟੇ ਘਰ 'ਚ ਰਹਿ ਕੇ ਹੀ ਖੁਸ਼ ਆ।
ਆਹ, ਉਹ ਵੀ ਆਇਆ ਸੀ ਵਿੱਚ, ਮੋਟਾ ਬੋਲਣ ਡਿਆ ਸੀ। ਮੈਂ ਪੁੱਤ ਤੂੰ ਮੇਰੇ ਨਾਲ ਲਾਈਵ 'ਚ ਆ ਕੇ ਗੱਲ ਕਰ ਲੈ ਜੇ ਜ਼ਿਆਦਾ ਕੁਝ ਹੋਣ ਡਿਆ ਤੇ।
ਹਾਂ,
ਤੇ ਬਸ ਹਵਾ ਹੋ ਗਈ ਟੈਟ।
ਉਹੀ ਤਾਂ ਗੱਲ ਆ, ਕਹਿੰਦਾ ਤੂੰ ਛੋਟੇ ਘਰ 'ਚ ਰਹਿੰਦੀ ਆ, ਤੇਰਾ ਡੈਡੀ ਇਹ ਵੋ ਅਡਰਮ ਬਡਰਮ। ਇਹ ਮੈਂ ਕਿਹਾ ਭਰਾਵਾ ਮੇਰਾ ਇੱਕ ਹੀ ਪਿਓ ਆ, ਮੈਨੂੰ ਪਤਾ ਕੌਣ ਆ ਕੌਣ ਨਹੀਂ, ਠੀਕ ਆ।
ਹਾਂ।
ਮੈਂ ਕਿਹਾ ਤੁਸੀਂ ਐ ਜਣੇ ਖਣੇ ਮੇਰੇ ਪਿਓ ਹੁਣ ਅਗਲੀ ਨਿਆਣੇ ਅਗਲੀ ਨੇ ਜੋ ਮਰਜ਼ੀ ਸੀਗਾ ਯਾਰ, ਮੇਰੀ ਮਾਂ ਤੂੰ ਕੌਣ ਆ ਨਾ ਮੇਰੀ ਮਾਂ ਦੀ ਪਰਸਨਲ ਲਾਈਫ ਜਾਣ ਵਾਲਾ।
ਅੱਛਾ, ਨਹੀਂ ਮੇਰੀ ਗੱਲ ਸੁਣ, ਤੈਨੂੰ ਸੀਰੀਅਸ ਗੱਲ ਪੁੱਛਣ ਲੱਗਾ ਇੱਕ।
ਹੂੰ।
ਸੌ ਤਰ੍ਹਾਂ ਦੀ ਪੈਨ ਡਰਾਈਵ ਲੱਭ ਗਈ ਉਹ?
ਪੈਨ ਡਰਾਈਵ ਪਈ ਆ ਆਪਣੇ ਕੋਲ।
ਤੇ ਆਹ ਸਮਾਨ ਵਿੱਚ ਵਾਧੂ।
ਵਾਧੂ ਹੈ, ਵੀਡੀਓ ਕਾਲ ਵਾਲਾ ਤਾਂ ਕੁਝ ਜ਼ਿਆਦਾ ਹੀ ਪਿਆ, ਵੀਡੀਓ ਕਾਲ ਵਾਲੇ ਤਾਂ ਜਮਾ ਹੀ ਆਤਾ।
ਹਾਂ,
ਵੀਡੀਓ ਕਾਲ ਵਾਲੀ ਮੈਂ ਕਿਹਾ ਤਾਂ ਜਮਾ ਹੀ ਆਤਾ।
ਉਹ ਤੇ ਦਿਆ ਹੋਣਾ ਪੂਰਾ ਖਲਾਰਾ ਪਾਉਣ।
ਲੈ ਮੈਂ ਤਾਂ ਹੀ ਤਾਂ ਸ਼ਾਂਤ ਹੋ ਕੇ ਬੈਠੀ ਆ।
ਨਹੀਂ, ਜੇ ਜ਼ਿਆਦਾ ਹੀ ਆ ਤੇ ਕਰਾਉਣੇ ਪੈਣੇ ਕਰ ਦਰਸ਼ਨ ਦਰਸ਼ਨ।
ਲੈ ਨਾ ਕੱਲ ਗਿਆ ਸੁੱਖ ਰਤੀਏ ਕੋਲ ਫੋਨ, ਉਹਨਾਂ ਨੂੰ ਬਾਈ ਜੀ ਬਾਈ ਜੀ ਕਰਕੇ ਗੱਲ ਕਰੇ, ਕਹਿੰਦਾ ਉਹਨਾਂ ਨੇ ਸਿੱਧੀਆਂ ਗਾਲਾਂ ਕੱਢੀਆਂ, ਕਹਿੰਦਾ ਸਾਲਿਆ ਤੂੰ ਬਾਈ ਜੀ ਬਾਈ ਜੀ ਜਿਹੜਾ ਕਰਦਾ ਨਾ, ਤੇ ਉਹਨਾਂ ਨੇ ਉਹਦੀਆਂ ਜਿਹੜੀਆਂ ਲਾਈਵ ਲੋਕੇਸ਼ਨਾਂ ਚੱਕੀਆਂ ਹੋਈਆਂ ਸੀ, ਪੂਰਾ ਐਡਰੈਸ ਖੋਲਤਾ, ਚਿੱਟਾ ਪੂਰਾ ਖੋਲਤਾ ਉਹਨਾਂ ਨੇ।
ਹਾਂ। ਅੱਛਾ।
ਕਹਿੰਦਾ ਨਹੀਂ ਨਹੀਂ ਬਾਈ ਜੀ, ਕਹਿੰਦਾ ਮੈਂ ਤਾਂ ਕੁਝ ਕਹਿੰਦਾ ਹੀ ਨਹੀਂ।
ਹਾਂ।
ਮੈਂ ਕਿਹਾ ਸਾਲਿਆ ਇਹ ਤਾਂ ਤੈਨੂੰ ਇੱਕ ਹੀ ਫੋਨ ਗਿਆ, ਇਹ ਤੇਰਾ ਬਹਾਨਾ ਕੀ ਆ, ਰੱਬ ਨੂੰ ਹੀ ਪਤਾ ਹੁਣ ਤਾਂ।
ਨਹੀਂ ਵੈਸੇ ਇਹਨੂੰ ਕੀ ਲੋਕੀ ਸਮਝਦੇ ਕੀ ਹੈ, ਜਦੋਂ ਕਦੇ ਜਾਂਦਾ ਵੇਖਿਆ ਵੀਡੀਓ, ਲੋਕੀ ਪੈਰੀ ਹੱਥ ਕੱਤ ਲਾਉਂਦੇ, ਕੀ ਇਹ ਕੋ ਇਹੋ ਜਿਹਾ ਭੈਣ।
ਯਾਰ ਜਿਹੜਾ ਇਹਨੇ ਹੁਣ ਉਰੇ ਨੀ ਆਇਆ ਸੀਗਾ, ਚੰਡੀਗੜ੍ਹ ਆਇਆ ਸੀਗਾ, ਇਹਨੂੰ ਬੁਲਾਇਆ ਸੀ ਟੂਰਨਾਮੈਂਟ ਤੇ, ਉਹ ਮੇਰੇ ਭਰਾ ਦਾ ਬਿੱਲੇ ਬਾਈ ਦਾ ਬਰਥਡੇ ਸੀਗਾ, ਤਾਂ ਮੈਂ ਗਈ ਹੋਈ ਸੀ ਦਿੱਲੀ।
ਹਾਂ। ਹਾਂ। ਅੱਛਾ।
ਹੁਣ ਮੈਨੂੰ ਤਾਂ ਪਤਾ ਮੇਰੇ ਮੈਂ ਤਾਂ ਅੱਜ ਤੋਂ ਹੀ ਨਹੀਂ ਜਾਣਦੀ, ਮੈਂ ਬਹੁਤ ਟਾਈਮ ਦੀ ਜਾਣਦੀ ਹਾਂ ਹਨਾ, ਉਹਨਾਂ ਨੂੰ ਮੈਂ ਤਾਂ ਨੀ ਸ਼ੋਅ ਕਰਦੀ ਸੀਗੀ ਕਿਉਂਕਿ ਯਾਰ ਉਹ ਥੋੜੇ ਰੋਲੇ ਪੰਗਿਆਂ 'ਚ ਪੈਂਦੇ ਆ।
ਹਾਂ। ਹਾਂ।
ਤੇ ਮੈਂ ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਮੈਂ ਕਹਿੰਦੇ ਹੁੰਦੇ, ਮੈਂ ਕਿਹਾ ਵੀਰੇ ਤੁਹਾਡੇ ਨਾਲ ਵੀਡੀਓ ਪਾਉਣੀ ਆ, ਉਹ ਪਾਣ ਨੀ ਦਿੰਦੇ ਸੀਗੇ ਮੈਨੂੰ।
ਹਾਂ। ਹਮ।
ਤਾਂ ਜਿੱਦਣ ਮੈਂ ਸੁੱਖ ਨਾਲ ਵੀਡੀਓ ਦੇਖੀ, ਮੈਂ ਬਾਈ ਹਰਾਂ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਤੁਸੀਂ ਸੁੱਖ ਨੂੰ ਕਿੱਥੇ ਬੁਲਾਇਆ?
ਅੱਛਾ।
ਕਹਿੰਦਾ ਨੇ ਸਾਡੇ ਕਹਿੰਦਾ ਤਰਲੇ ਕਰ ਕਰਕੇ ਬੁਲਾਇਆ, ਬਾਈ ਜੀ ਬੁਲਾ ਲਓ, ਬਾਈ ਜੀ ਬੁਲਾ ਲਓ, ਕਹਿੰਦਾ ਅਸੀਂ ਤਾਂ ਤਾਂ ਬੁਲਾਇਆ। ਮੈਂ ਕਿਹਾ ਆਹੀ ਤਾਂ ਹੈਗਾ, ਮੈਂ ਕਿਹਾ ਕਰਤਾ ਧਰਤਾ ਸਾਰਾ। ਫਿਰ ਕਹਿੰਦਾ ਅੱਛਾ। ਫਿਰ ਜਦੋਂ ਸਾਰੀ ਗੱਲ ਹੋ ਗਈ, ਮੈਂ ਬਾਈ ਹਰਾਂ ਨੂੰ ਫੋਨ ਕੀਤਾ, ਮੈਂ ਬਾਈ ਏਦਾਂ, ਕਹਿੰਦਾ ਤੂੰ ਹੁਣ ਵੀਡੀਓ ਪਾ। ਕਈ ਪੇਜ ਵਾਲੇ ਨੇ ਮੁੱਦਾ ਚੱਕਿਆ, ਕਹਿੰਦਾ ਸੁੱਖ ਰੱਤੀ ਦੇ ਭਰਾ ਕਹਿੰਦਾ ਹੁਣ ਮਨਜੀਤ ਨੇ ਬਣਾ ਲਏ। ਹੁਣ ਉਹਨਾਂ ਨੂੰ ਕੀ ਦੱਸਿਆ ਵੀ ਭੈਣ ਚੋਦ ਜਿੱਥੇ ਉਹ ਰਹਿੰਦੇ ਨੇ ਉੱਥੇ ਹੀ ਤਾਂ ਮੇਰਾ ਘਰ ਆ।
ਹਾਂ।
ਇਹਨਾਂ ਨੇ ਮੈਨੂੰ ਸਾਰਾ ਕੁਝ ਚੰਡੀਗੜ੍ਹ ਜਦੋਂ ਮੈਂ ਆਈ ਸੀਗੀ ਸਾਰਾ ਇਹਨਾਂ ਨੇ ਤਾਂ ਸੰਭਾਲਿਆ ਮੈਨੂੰ। ਮੈਨੂੰ ਅੱਜ ਤੇ ਕੋਈ ਜਾਣਦੇ ਨੇ।
ਅੱਛਾ।
ਹਮ।
ਨਹੀਂ, ਬਾਕੀ ਹੁਣ ਤੇਰਾ ਹੋ ਗਿਆ ਉਹਨਾਂ ਹੱਲ ਕੇ ਹਲੇ ਹੈਗਾ ਉਹ ਕੱਢੀ ਕੱਢਾ ਕੁਝ ਕੱਢਣ ਵਾਲਾ।
ਕੰਡਾ ਤਾਂ ਹੁਣ ਬਸ ਜਿਹੜੇ ਫੋਨ ਗਏ ਆ ਹੁਣ ਉਹੀ ਕੱਢਣਗੇ, ਆਪਾਂ ਤਾਂ ਹੀ ਤਾਂ ਸਾਈਡ ਤੇ ਚੁੱਪਚਾਪ ਬਹਿ ਗਏ ਵੀ ਕੱਲ ਨੂੰ ਮੈਂ ਕਿਹਾ ਗੱਲ ਹੋਊਗੀ, ਉਹਨਾਂ ਨੇ ਕਹਿਣਾ ਲੈ ਵੀ ਮਨਜੀਤ ਨੇ ਕਰਾਤਾ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਪਾਸੇ ਉਹ ਉਹਦੀ ਹੈਗੀ ਆ ਬੁੰਦਵੋ ਕੀ ਨਾ ਉਹਦਾ
ਤੈਨੂੰ
ਤਨੂੰ ਸਰੋਈ, ਇੱਕ ਪਾਸੇ ਉਹ ਕਹਿੰਦੀ ਆ ਮੇਰਾ ਇਹਦੇ ਨਾਲ ਕੰਟੈਕਟ ਆ, ਇੱਕ ਪਾਸੇ ਭੈਣ ਚ ਵੀਡੀਓ ਪਾਈ ਜਾਂਦੀ ਆ, ਇੱਕ ਪਾਸੇ ਆਂਦੀ ਅਸੀਂ ਤੇ ਭੈਣ ਚੋ ਕਰ ਕੀ ਲਈ ਉਹ ਕੁੜੀ
ਵੀਡੀਓ ਤੋਂ ਯਾਰ ਮੈਂ ਦਿਖਾਈ ਤਾਂ ਸੀ ਲਾਈਵ ਦੇ ਵਿੱਚ ਆ ਕੇ ਚਿਪਕ ਚਿਪਕ ਕੇ ਭੈਣ ਚੋ ਕਿਸਾਂ ਤੱਕ ਕਰਨ ਜਾਂਦੇ ਨੇ। ਉਹਨਾਂ ਦਾ ਬਸ ਚੱਲੇ ਭੈਣ ਚੋ ਉਹਦਾ ਤਾਂ ਲਾਈਵ ਵੀਡੀਓ ਤੇ ਹੀ ਸਾਰਾ ਕੁਝ ਕਰ ਕਰਕੇ ਦਿਖਾਣਾ।
ਇੰਸਟਾਗ੍ਰਾਮ ਨੂੰ ਇਹਨਾਂ ਨੇ ਕੋਈ ਸਮਝਿਆ ਨਹੀਂ ਭੈਣ ਚੋਦ।
ਹੂੰ।
ਅੱਗੇ ਲੋਕੀ ਸਰਚਾਂ ਮਾਰ ਦਿੰਦੇ ਸੀ ਗੂਗਲਾਂ ਤੇ ਜਾ ਕੇ, ਤੇ ਅੱਜ ਕੱਲ੍ਹ ਇੰਸਟਾਗ੍ਰਾਮ ਹੀ ਖੋਲ ਕੇ ਸਾਰ ਲੈਂਦੇ ਆ। ਉਹ ਭੈਣ ਜੀ
ਮੈਂ ਸ਼ਾਂਤ ਇੱਕ ਮੈਂ ਕੱਲ ਸਟੋਰੀ ਨਹੀਂ ਪਾਈ ਸੀ ਕਿ ਸਾਡੀ ਸ਼ਾਂਤ ਚ ਵੀ ਕੋਈ ਵਜ੍ਹਾ ਆ, ਸ਼ਾਂਤ ਕਿਉਂ ਹੋ ਕੇ ਬੈਠੇ ਆ? ਕਿਉਂਕਿ ਮੈਨੂੰ ਪਤਾ ਕੱਲ ਉਹਦੇ ਕੋਲ ਫੋਨ ਗਿਆ ਜਦੋਂ ਉਹਨਾਂ ਨੇ ਬਾਈ ਹਰਾਂ ਨੇ ਫੋਨ ਕੀਤਾ, ਕਹਿੰਦਾ ਕਰਤਾ ਸੀ, ਕਹਿੰਦਾ ਮੈਨੂੰ ਬਾਈ ਹਰਾਂ ਨੇ ਗੱਲ ਸੀ, ਕਹਿੰਦਾ ਉਹਦਾ ਤਾਂ ਜੀ ਦੀ ਕਰਦੇ ਕਰਦੇ ਫਿਰਨ। ਮੈਂ ਕਿਹਾ ਬਾਈ ਹਾਏ ਰੁਕ ਜਾ, ਕਹਿੰਦਾ ਤੂੰ ਕੁਛ ਨੀ ਕਰਨਾ, ਕਹਿੰਦਾ ਹੁਣ ਨਾ ਤੂੰ ਲਾਈਵ 'ਚ ਕੁਛ ਬੋਲਣਾ ਨਾ ਉਹਨਾਂ ਨੂੰ ਗਾਲਾਂ ਕੱਢਣੀਆਂ। ਮੈਂ ਕਿਹਾ ਬਾਈ ਆਪਾਂ ਸ਼ਾਂਤ ਹੋ ਕੇ ਬੈਠੇ।
ਉਹ ਮੇਰੀ ਗੱਲ ਸੁਣ, ਥੱਲੇ ਉਹ ਕਮੈਂਟਾਂ 'ਚ ਡਿਮਾਂਡ ਬੜੀ ਹੋਣ ਡਈ, ਫੇਸ ਵਿਖਾ ਦੇ ਇਹਨਾਂ ਨੂੰ ਇੱਕ ਵਾਰੀ ਵੀ ਠੰਡੇ ਬਹਿਣਾ ਇਹਨਾਂ ਨੇ।
ਹਾਏ ਫੇਰ ਦਿਖਾਉਣ ਦੀ ਸੱਚੀ ਬੁਖਾਰ ਨੇ ਮੱਤ ਮਾਰੀ ਪਈ ਆ ਮੇਰੀ।
ਕਹਿ ਮੈਂ ਆਪ ਹੀ ਰੀਅਲ ਹੀ ਆ ਵੀ ਇਹ ਸਾਲੇ ਮੰਨਦੇ ਨਹੀਂ।
ਹਾਂ ਬੋਲੀ ਜਾਣ ਦੇ ਸਾਲੇ, ਜਦੋਂ ਗਾਲਾਂ ਕੱਢੂਗੀ ਇਹਨਾਂ ਨੂੰ ਫੇਰ ਪਤਾ ਲੱਗੂਗਾ ਵੀ ਉਹੀ ਆ।
ਗਾਲਾਂ ਕੱਢ ਇਹਨਾਂ ਨੂੰ ਵੀਡੀਓ ਵਾਲੀਆਂ ਬੜੀ ਤਸੱਲੀ ਨਾਲ।
ਇਹ ਭੈਣ ਇੱਕ ਨਾ ਯਾਰ ਇਹ ਭੈਣ ਦੇ ਖਸਮ ਕਈ ਪੇਜ ਵਾਲੇ ਆਪਦੀ ਭੈਣ ਕਢਾਉਂਦੇ ਆ, ਮਿਲ ਕੇ ਚੁੱਪ ਮਨਜੀਤ ਚੁੱਪ ਹੋ ਕੇ ਬੈਠ ਗਈ, ਭੈਣ ਚੋਦੋ ਬੈਠੀ ਆ ਕਿਸੇ ਵਜ੍ਹਾ ਨਾਲ ਚੁੱਪ ਹੋ ਕੇ ਬੈਠੀ ਆ। ਦਿਖਾਵਾਂਗੇ ਮੁੱਦਾ।
ਅੱਧੇ ਦੇ ਭੈਣ ਚੋਦ ਅੱਧੇ ਸਾਲੇ ਵਿੱਚ ਅੱਧੇ ਦੇ ਵਿੱਚ ਕਈ ਨਾ ਫੋਲੋਵਰ ਫੁਲੋਵਰ ਲੈਣ ਵਾਸਤੇ ਏਦਾਂ ਹੀ ਭੈਣੀ ਹੋਣੀ ਵੀਡੀਓ ਪਾਈ ਜਾਂਦੇ ਹੈਗੇ, ਇਹ ਆ ਉਹ ਮੈਂ ਕੋ ਏਦਾਂ ਸਮਾਨ ਪਿਆ, ਭਾਵੇਂ ਪਿਆ ਕੁਝ ਨਾ ਹੋਵੇ, ਪਿਆ ਭਾਵੇਂ ਕੁਝ ਨਾ ਹੋਵੇ, ਗੈਲਰੀ 'ਚ ਕੁਝ ਨਾ ਹੋਵੇ, ਖਾਲੀ ਹੋਵੇ, ਬਸ ਟੌਰ ਟੱਪਾ ਜਿਹਾ
ਪਾਈ ਜਾਣਦੇ ਯਾਰ। ਲੈ, ਤੈਨੂੰ ਦੀ ਇੱਕ ਵੀਡੀਓ ਨੀ ਦੇਖੀ ਸੀਗੀ ਸ਼ਾਇਦ ਕੈਂਪੇ ਪਾਈ ਸੀਗੀ ਆਪ ਤਾਂ ਕਿਹਾ ਦੇਖ ਲੈ ਫੋਟੋ ਕਿਹੋ ਜੀ ਕਰਾਉਂਦੀ, ਅਸੀਂ ਤਾਂ ਨੀ ਨੰਗੇ ਹੁੰਦੇ ਭੈਣ ਚੋਦ, ਜਿਵੇਂ ਕਹਿੰਦੇ ਤੂੰ ਨੰਗੀ ਹੁੰਨੀ ਆ।
ਨਹੀਂ, ਇਹਨੂੰ ਮੈਂ ਪਹਿਲੇ ਦਿਨ ਜਦੋਂ ਵੇਖਿਆ ਨਾ ਤਨੂੰ ਨੂੰ, ਉਦੋਂ ਤੇ ਬਹੁਤ ਘੱਟ ਹੀ ਜਦੋਂ ਇਹਨਾਂ ਵੀਡੀਓ ਪਾਉਣ ਡਿਆ ਵੀ ਪਤਾ ਨੀ ਕੀ ਖਾ ਲਿਆ ਜਾਂ ਪਤਾ ਨੀ ਕੀ ਲਵਾ ਲਿਆ, ਬਹੁਤਾ ਹੀ ਫਰਕ ਪੈ ਗਿਆ।
ਮੈਨੂੰ ਤਾਂ ਲੱਗਦਾ ਭੈਣ ਚੋ ਬੰਬੇ ਚ ਸਾਲਾ ਦੂਜਾ ਕੰਮ ਹੁੰਦਾ ਟੋਨੇ ਟਾਣੇ ਦਾ, ਟੋਣਾ ਤਾਂ ਨੀ ਕਰਾਤਾ ਸੁੱਖ ਰਤੀਏ ਤੇ।
ਇਹਦੀ ਬਾਂਹ ਕਿੰਨੇ ਤੋੜੀ ਆ?
ਹੈ ਵੀ ਉਹ ਦੂਜੀ ਆ ਯੂਪੀ ਦੀ ਆ ਬਈ, ਬਹੁਤ ਚੱਲਦਾ ਯੂਪੀ ਚ ਟੂਣਾ।
ਉਸ ਨਹੀਂ, ਮੇਰੀ ਗੱਲ ਤਾਂ ਉਹ ਸੁੱਖ ਰਤੀ ਦੀ ਬਾਂਹ ਕਿੰਨੇ ਤੋੜੀ ਆ?
ਇਹ ਨਹੀਂ
ਉਹਦੇ ਢੂਏ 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 ਦੇ ਫੋਟੋ ਨਹੀਂ ਆਉਂਦੀ ਉਹਦੇ।
ਵਿਚਾਰਾ ਓਏ ਇਹਨੇ ਬਾਂਹ ਤਾਂ ਤੋੜੀ ਉਹਦੀ ਲੈਂਦੀ ਨੀ ਹੋਊਗਾ ਨਾ ਤਾਂ ਕਰਕੇ ਉਹ ਕਹਿੰਦੀ ਮੈਂ ਦੇਣੀ ਆ, ਉਹ ਕਹਿੰਦਾ ਮੈਂ ਲੈਣੀ ਨੀ ਤੇਰੀ, ਉਹਨੇ ਬਾਂਹ ਤੋੜਤੀ ਗੁੱਸੇ ਚ।
ਧੂਆ ਮਾਰ ਕੇ ਬਾਂਹ ਤੋੜਤੀ ਭੈਣ ਚ, ਧੂਆ ਵੀ ਲਾਉਂਦਾ।
ਹੋਰ ਕੀ।
ਓਏ। ਨਹੀਂ ਨਹੀਂ, ਇੱਕ ਗੱਲ ਤੇਰੀ ਇੱਕ ਗੱਲ ਤੇਰੀ ਮੰਨਣ ਵਾਲੀ ਭਾਜੀ, ਉਹ ਤੂੰ ਵੀਡੀਓ ਕਾਲ ਲਾਈਵ ਚ ਆ ਕੇ ਬੋਲਦੀ ਨਾ, ਓਏ ਹੋਏ ਬਹਿ ਬਹਿ ਹੁੰਦੀ।
ਹੁਣ ਸ਼ਾਂਤ ਹੋ ਕੇ ਬੈਠੇ ਆ, ਕੋਈ ਰੀਜ਼ਨ ਆ ਸ਼ਾਂਤ ਹੋਣ ਦਾ।
ਤਾਈਓ ਤੇ ਥੋੜੇ ਸਾਰੇ ਬੂਟੇ ਇਹਨੂੰ ਅਗਲੇ ਸਾਲੇ।
ਮੈਨੂੰ ਪਤਾ ਨਾ ਜਿਹੜਾ ਕੱਲ ਉਹਦੇ ਕੋਲ ਫੋਨ ਗਿਆ, ਬਾਈ ਜੀ ਬਾਈ ਜੀ ਕਰਦਾ ਫਿਰਦਾ ਸੀ, ਬਾਈ ਜੀ ਬਾਈ ਜੀ, ਮੇਰਾ ਹਾਸਾ ਛੋਟੇ, ਮੈਂ ਦੂਜੇ ਫੋਨ ਤੇ ਸੀ। ਮੈਂ ਕਿਹਾ ਬਾਈ ਜੀ ਬਾਈ ਜੀ ਹੋਣ ਲੱਗ ਗਈ।
ਆ ਆਈ ਤੰਨੂ ਸਰੋਈ ਆਈ ਵਿੱਚ, ਕਰਾਂ ਇਹਨੂੰ ਐਡ?
ਆ ਛੱਡ ਖਾਚਾ ਨਾ ਭੈਣ ਚੋਦ, ਕਿਉਂ ਮੂੰਹ ਲਾਉਣਾ।
ਆਈ ਵਿੱਚ ਆਂਦੀ ਕਾਰ ਐਡ ਤੇਰੀ ਭੈਣ ਨੂੰ ਵੱਡਾ ਢੂਏ ਵਾਲੀ ਭੈਣ ਚੋਦ।
ਉਹ ਨਹੀਂ ਆਉਣਾ, ਉਹ ਤੈਨੂੰ ਦੀ ਲਾਈਫ ਦੀ ਹੋਈ ਸਾਲਾ ਮੋਟਾ ਜਿਹਾ ਆਂਦਾ ਹੁੰਦਾ।
ਉਹੀ ਹੋਣਾ, ਉਹਨੇ ਬੋਲਣਾ ਬਕਵਾਸ ਕਰਨੀ। ਪਹਿਲਾਂ ਵੀ ਬੋਲਣ ਦਾ ਸੀ, ਉਹਦੀ ਆਈਡੀ ਬਣਾਈ ਉਹਨੇ ਇੱਕ, ਕੀ ਨਾਮ ਆ, ਜ਼ੀਰੋ ਜ਼ੀਰੋ ਵਨ ਤੰਨੂ ਸੁੱਖ ਏਦਾਂ ਕਰਕੇ ਕੁਝ ਹੈਗੀ ਆ।
ਆਹੋ।
ਉਹ ਇਹੋ ਇਹੋ ਆਈਡੀ ਤੇ ਆਇਆ ਸੀ।
ਕੋਈ ਨਾ, ਰੁਕ ਜਾ, ਸ਼ਾਂਤ ਰਹਿ ਤਿੰਨ ਚਾਰ ਕੁ ਦਿਨ ਸ਼ਾਂਤ ਬਹਿ ਟੇਕ ਕੇ ਭੇਜਾਂਗੇ ਇਹਦੀਆਂ ਵੀਡੀਓ ਕਾਲ ਵਾਲੀਆਂ ਸੁੱਖ ਰੱਤੀਆਂ ਦੀਆਂ ਫਿਰ।
ਭੇਜ ਭੇਜ, ਬੜਾ ਕੰਮ ਅੜਿਆ ਵਿਆਹ ਕੰਡੇ ਤੇ।
ਨਾ ਹਜੇ ਰੁਕ ਜਾ, ਹਜੇ ਠੰਡੇ ਹੋਣ ਦਾ ਹੀ ਫਾਇਦਾ ਆ।
ਆਹੋ, ਇਹ ਤੇ ਗੱਲ ਹੈਗਾ।
ਥੋੜਾ ਜਿਹਾ ਨਾ ਇੰਸਟਾਗ੍ਰਾਮ ਨੂੰ ਵੀ ਵਿਚਾਰੇ ਨੂੰ ਨਾ ਸਾਹ ਦੇ ਦਈਏ। ਨਹੀਂ ਇੰਸਟਾਗ੍ਰਾਮ ਸਾਹ ਨਹੀਂ ਕਹੂੰਗਾ ਮੈਂ, ਭੈਣ ਚੋਦ ਮੈਨੂੰ ਤਾਂ ਸਾਹ ਹੀ ਨਹੀਂ ਦਿੰਦੇ ਹੈਗੇ ਆ।
ਇੰਸਟਾਗ੍ਰਾਮ ਵੀ ਭੈਣ ਦੇ ਪੋਰਨ ਵੈਬ ਸੀਰੀਜ਼ ਵਾਲਾ ਬਣਿਆ ਪਿਆ, ਗੂਗਲ ਤੇ ਜਾਂਦਾ ਹੀ ਨਹੀਂ ਕੋਈ ਅੱਜ ਕੱਲ੍ਹ ਤੇ।
ਸਾਰੇ ਇੰਸਟਾ ਤੇ ਹੀ ਆਉਂਦੇ ਆ।
ਇੰਸਟਾ ਤੇ ਸਾਰੇ ਆਏ ਜਾਂਦੇ ਆ।
ਹਾਂ। ਲੈ ਇੱਕ ਸੁੱਖ ਰੱਤੀ ਦੀ ਇੱਕ ਤੈਨੂੰ ਫੋਟੋ ਭੇਜੂੰਗੀ। ਸੁੱਖ ਰੱਤੀ ਕਿਸੇ ਕੁੜੀ ਨਾਲ ਗੱਲ ਕਰਦਾ, ਉਹਨੇ ਉਹਦੇ ਇੰਸਟਾ ਤੇ ਪਾਈ ਹੋਈ ਆ, ਬ- ਸਾਹਮਣੇ ਬਾਂਹ ਟੁੱਟੀ ਵੀ ਆਈ ਵੀ ਆ।
ਉਹ ਮੇਰੀ ਗੱਲ ਸੁਣ। ਅੱਛਾ।
ਭੇਜੂੰਗੀ ਤੈਨੂੰ ਫੋਟੋ ਮੈਂ।
ਉਹ ਜਿਹੜੀ ਜਿਹੜੀ ਤੂੰ ਉਹ ਵੀਡੀਓ ਜੀ ਪਾਈ ਸੀ ਉਹਦੀ ਸੁੱਖ ਦੀ ਉਹਦੀ, ਉਹ ਪਰ ਉਹ ਭੈਣ ਪੂਰੀ ਕਲੀਅਰ ਨਹੀਂ ਆਈ ਯਾਰ।
ਕਿਹੜੇ ਵਾਲੀ?
ਉਹ ਭੇਜੀ ਤਾਂ ਹੈਗੀ ਸੀ ਯਾਰ।
ਅੱਛਾ, ਉਹ ਵਾਲੀ।
ਆਹੋ, ਉਹੀ ਵਾਲੀ, ਰੈੱਡ ਵਾਲੀ।
ਹਾਂ ਠੀਕ ਆ।
ਉਹ ਪਾਪੀ ਕੁੰਡ, ਤੂੰ ਕੀ ਕਹਿੰਦਾ ਓਏ?
ਇਹ ਕਈ ਪੇਜ ਵਾਲੇ ਸਾਲੇ ਭੈਣ ਕਢਾਉਂਦੇ ਆ।
ਆ ਪਾਪੀ ਆ ਆ ਪਾਪੀ ਕੁੰਡ ਵੀ ਉਹਦਾ ਸਪੋਰਟਰ ਹੀ ਤੈਨੂੰ ਰੋਈ ਨਾ ਇਹ ਕਲੈਬ ਕਰਕੇ ਕਰਦਾ ਹੀ।
ਹਾਂ। ਪਾਪੀ ਖੁੰਡੇ ਭੈਣ ਚੋਦ ਉਹਦੇ ਤੇ ਪ੍ਰਮੋਸ਼ਨਾਂ ਕਰਾਉਂਦਾ ਨਾ ਤਾਂ ਕਰਕੇ।
ਉਹਦੀਆਂ ਭਰਾ ਪ੍ਰਮੋਸ਼ਨਾਂ ਕਰਦਾ ਜਾਂਦੇ ਆਪ ਵੀ ਕਰ ਉਹ ਵੀ ਆਂਦਾ ਘਰ ਆਣ ਮੈਨੂੰ ਇਹਨੇ ਹੁਣ ਬੋਲਣਾ ਕੁਝ ਪ੍ਰਵਚਨ ਕਰਨੇ ਨੇ।
ਮੈਂ ਠੀਕ ਹੋ ਲੈਂਦੇ ਰੁਪਿਆ ਬੁਖਾਰ ਦਾ ਸਹੀ ਹੋ ਲੈਂਦੇ ਫਿਰ ਦੇਖ ਪਰ ਬੈਕ ਟੂ ਬੈਕ।
ਗਰਮੀ ਦਾ ਬੁਖਾਰ ਵੀ ਬੜਾ ਮਾੜਾ ਨਾ।
ਉਹ ਯਾਰ ਇੱਕ ਪਤਾ ਕੀ ਆ, ਬਾਰਿਸ਼ ਇੱਕ ਬਾਰਿਸ਼ ਪੈ ਰਹੀ ਆ ਹਨਾ ਯਾਰ, ਰਸੋਈ 'ਚ ਜਿੱਦਾਂ ਰੋਟੀ ਰੂਟੀ ਬਣਾਉਂਦੇ ਆ, ਆ ਕੇ ਏਸੀ 'ਚ ਬੈਠ ਗਈ ਮੈਂ, ਪਸੀਨਾ ਆਇਆ ਹੋਇਆ ਸੀਗਾ, ਉਹ ਬੁਖਾਰ ਕਰ।
ਮੇਰੀ ਗੱਲ ਸੁਣ, ਆ ਆ ਜਿਹੜੀ ਤੰਨੂ ਸਰੋਈ ਵਾਲੀ ਆਈਡੀ, ਉਹ ਮੋਟੂ ਰਿਆ ਹੀ ਬੋਲਣ ਮੈਨੂੰ ਆਂਦਾ ਕਾਰ ਐਡ, ਇਹ ਪੱਕਾ ਉਹ ਕਿਉਂਕਿ ਇਹਨੂੰ ਪੰਜਾਬੀ ਤੇ ਆਉਂਦੀ ਨਹੀਂ ਚੰਗੀ ਤਰ੍ਹਾਂ ਬੋਲਣੀ।
ਉਹੀ ਆ ਭੈਣ ਦਾ ਖਸਮ ਮੋਟਾ ਸਾਲਾ। ਰੁਕ ਜਾ, ਤੇ ਇਹਦੀ ਵੀ ਮੋਟੇ ਦੀ ਵੀ ਤੈਨੂੰ ਡਿਟੇਲਾਂ ਦੂੰਗੀ, ਮੋਟੇ ਦੀ ਬਹੁਤ ਡਿਟੇਲ ਆਈਆਂ ਯਾਰ ਆਪਣੇ ਕੋਲ।
ਹੈਂ?
ਵਾਧੂ ਬਾਬੇ ਪੁੱਛ ਨਾ, ਅੰਮ੍ਰਿਤਸਰ ਦੇ ਵਿੱਚ ਇਹਨੇ ਬਹੁਤ ਕਾਂਡ ਕੀਤੇ ਹੋਏ ਆ, ਕੁੜੀਆਂ ਦੇ ਪਾਸਪੋਰਟ ਰੱਖੇ ਹੋਏ, ਮੁੰਡਿਆਂ ਦੇ, ਵਿਦ ਪ੍ਰੂਫ ਆ, ਨਾਲੇ ਠੱਗੀਆਂ ਮਾਰ ਮਾਰ ਕੇ ਬੰਬੇ ਨਿਕਲਿਆ ਇੱਥੋਂ ਆਹ।
ਰੱਖ ਸਾਂਭ ਕੇ ਕੰਮ ਆਊਗਾ।
ਹਾਂ, ਤਾਂ ਸ਼ਾਂਤ ਹੋ ਕੇ ਬੈਠੇ ਆ। ਮੈਨੂੰ ਕਿਹਾ ਹੋਇਆ ਬਾਈ ਹਰਾ ਨੇ, ਜਿਹੜਾ ਕੱਲ ਸੁੱਖ ਰਤੀਏ ਕੋਲ ਫੋਨ ਗਿਆ ਸੀਗਾ, ਕਹਿੰਦਾ ਭੈਣੇ ਤੂੰ ਕੁਛ ਨੀ ਕਰਨਾ, ਕਹਿੰਦਾ ਹੁਣ ਜੋ ਕੁਛ ਕਰਾਂਗੇ ਅਸੀਂ ਕਰਾਂਗੇ, ਕਹਿੰਦਾ ਤੂੰ ਚੁੱਪ ਹੋ ਕੇ ਬਹਿ ਜਾ, ਕਹਿੰਦਾ ਹੁਣ।
ਆਹੋ। ਤੂੰ ਮਾਮਾ ਕੀ ਦੱਸਣਾ ਵਾ, ਤੂੰ ਮੈਨੂੰ ਪਰਸਨਲ ਤੇ ਕਾਲ ਕਰ ਤੇ ਤੇਰੇ ਤੋਂ ਆਪੇ ਸੁਣ ਲੈਣੀ ਆ ਮੈਂ। ਤੂੰ ਇਹ ਚੱਲ ਕੀ ਕਹਿਣਾ।
ਭੈਣ ਕਢਾਉਣ ਦੇ ਜਿਹਨੇ ਭੈਣ ਚੋਦ ਭੌਂਕੀ ਜਾਂਦੇ ਆ, ਸੌ ਕੁੱਤੇ ਭੌਂਕਦੇ ਆ, ਭੌਂਕਣ ਦੇ।
ਯਾਰ ਇਹ ਵੀ ਜ਼ਰੂਰੀ ਹੈ, ਇਹ ਨਾ ਨਾ ਵਿੱਚ ਇਦਾਂ ਬੋਲਣ ਤੇ ਫਿਰ ਸੋਹ ਮਰ ਜਾਂਦੀ ਲੱਗ।
ਆ ਸੁੱਖ ਰਤੀਆ ਤਾਂ ਯਾਰ ਅੱਜ ਕੱਲ ਤਾਂ ਵਿਚਾਰਾ ਪ੍ਰਮੋਸ਼ਨਾਂ ਦੇ ਪੈਸੇ ਲੈ ਲੈਂਦਾ ਸਾਲਾ, ਉਹਨਾਂ ਦੀ ਪ੍ਰਮੋਸ਼ਨਾਂ ਨਹੀਂ ਕਰਦਾ ਭੈਣ ਚੋਦ।
ਹਮ। ਇਹਦੀ ਕਿੰਨੀ ਜਾਨ ਆ, ਇਹਨੇ ਨੰਬਰ ਵੀ ਪਾਇਆ ਸੀ ਆਪਣਾ ਮੋਟੇ ਨੇ, ਚੁਰਾਸੀ ਸੈਂਤੀ ਇਕਹੱਤਰ ਚੌਂਹਠ ਬਿਆਸੀ। ਕਰ ਲਾ ਕਾਲ ਜਿੰਨੇ ਕਰਨੀ, ਕੱਢੋ ਗਾਲਾਂ ਮੈਂ। ਇਹ ਨੰਬਰ ਨਾ ਬਸ।
ਬਈ ਇੱਕ ਨਾ ਯਾਰ ਤਨੂ ਦੀ ਸਹੇਲੀ ਆ ਕੋਈ ਖਾਸ ਬੰਬੇ 'ਚ, ਤੇ ਉਹਦਾ ਆਇਆ ਸੀਗਾ ਆਪਾਂ ਨੂੰ ਫੋਨ,
ਹਾਂ। ਅੱਛਾ।
ਤੇ ਤਨੂ ਬਾਰੇ ਵੀ ਬਹੁਤ ਕੁਝ ਦੱਸਿਆ, ਫੋਟੋਆਂ ਭੇਜੀਆਂ ਤਨੂ ਦੀਆਂ। ਕਹਿੰਦੀ ਦੀਦੀ ਬਸ ਮੇਰਾ ਨਾਮ ਨਹੀਂ ਆਣਾ ਚਾਹੀਦਾ।
ਨਹੀਂ ਆਉਂਦਾ। ਅਸੀਂ ਤੇ ਪਹਿਲਾਂ ਕਿਸੇ ਦਾ ਨਾਂ ਪਹਿਲਾਂ ਗੁਪਤ ਕਰ ਲੈਨੇ, ਬਸ ਬਸ ਚੀਜ਼ ਹੀ ਸ਼ੋਅ ਕਰਾਈ ਦੀ, ਨੰਬਰ ਨਹੀਂ ਅੱਗੇ ਆਉਣ ਦੇਣਾ।
ਹਾਂ ਬਾਬੇ ਬਹੁਤ ਕੁਝ ਭੇਜਿਆ, ਪੁੱਛ ਨਾ ਭਰਾਵਾ, ਮੇਰੇ ਤਾਂ ਆਪ ਦੇਖ ਦੇਖ ਕੇ ਇੰਨਾ ਸੋਚ, ਮੈਂ ਕਿਹਾ ਇੱਕ ਵਾਰ ਸਹੀ ਹੋ ਲੈਂਦੇ, ਮੈਂ ਕਿਹਾ ਫੇਰ ਲਿਆਉਂਗੇ ਡਿੱਕੇ।
ਅੱਗੇ ਆਉਣਾ।
ਮੈਂ ਕਿਹਾ ਜਿਹੜੇ ਮੇਰੇ ਘਰ ਬਾਰੇ ਬੋਲਦੇ ਨਾ, ਘਰ ਛੋਟਾ ਆ, ਵੀ ਆਪਾਂ ਛੋਟੇ ਘਰ 'ਚ ਰਹਿ ਕੇ ਖੁਸ਼ ਆ।
ਹਾਂ, ਉਸਤਾਦ ਵੀ ਲੈ ਕੇ ਕਿਹੜਾ ਵਾ ਜਿਹਦੀ ਤੂੰ ਪ੍ਰਮੋਸ਼ਨ ਕੀਤੀ ਇਹ ਉਹਦਾ ਵੀ ਇਹ ਆਈਡੀ ਵੀ ਹੈ ਨਾ, ਪਹਿਲਾਂ ਨਾਮ ਬੜੇ ਉਸਤਾਦ ਵੀ ਲਾਈਕ ਦੇ ਪੇਜ ਵੀ ਬੜੇ ਸੀ।
ਉਸਤਾਦ ਵੀ ਲਾਈਕ ਆਪਣਾ ਭਰਾ ਆ। ਬਣਾਏ ਹੋਣਗੇ ਕਿਸੇ ਨੇ, ਪਰ ਉਸਤਾਦ ਵੀ ਲਾਈਕ ਆਪਣਾ ਭਰਾ ਆ, ਸਪੋਰਟ ਕਰਦਾ ਵੀ ਆਪਣੀ।
ਠੀਕ ਠੀਕ ਹੈ।
ਹਮ, ਬੰਦਾ ਘੈਂਟ ਆ।
ਕਿਹੜਾ ਇੱਕ ਸੌ ਪੱਚੀ ਕੇ ਵਾਲਾ?
ਨਾ ਇੱਕ ਸੌ ਪੱਚੀ ਹਜ਼ਾਰ ਵਾਲਾ ਨੀ, ਉਹਦਾ ਤਾਂ ਮੇਰੇ ਖਿਆਲ ਸੌ ਸੌ ਕੇ ਟੱਪਣ ਵਾਲੇ ਆ ਉਹਦਾ।
ਉਹ ਸਤਾਹਠ ਕੇ ਵਾਲਾ ਵਾ ਇੱਕ ਤੇ ਇੱਕ ਇੱਕ ਸੌ ਪੱਚੀ ਕੇ ਵਾਲਾ, ਦੋ ਆ ਉਸਤਾਦ ਵੀ ਲਾਈਕ। ਹੂੰ।
ਹੈਲੋ।
ਹਾਂ, ਨੈਟ ਨੂੰ ਕੀ ਹੋ ਗਿਆ ਤੇਰੇ?
ਉਹ ਜਾਨੂੰ ਫੋਨ ਆ ਗਿਆ ਸੀਗਾ।
ਠੀਕ ਆ।
ਕਿਆ ਭਰਾਵਾ, ਅਸੀਂ ਨੀ ਹੱਥ ਲਾਉਂਦੇ, ਜਿਨ੍ਹਾਂ ਬਾਰੇ ਗਲਤ ਬੋਲਦਾ ਉਹ ਹੱਥ ਲਾਉਣਗੇ। ਕਿਆ ਪੁੱਛ ਲੈ ਫੋਨ ਕਰਕੇ ਸੁੱਖ ਰਤੀਏ ਕੋਲ ਕੱਲ ਕਿਹਦਾ ਫੋਨ ਗਿਆ ਸੀ, ਬਾਈ ਜੀ ਬਾਈ ਜੀ ਕਰਦਾ ਫਿਰਦਾ ਸੀ ਫਿਰ।
ਆਹ ਕੌਣ ਹੈ ਹੁਣ Manjeet Kaur ਸੁੱਖ ਰਤੀਆ ਤੰਨੂ ਦੀ ਭੈਣ।
ਆਹ ਕਿਸੇ ਨੇ ਆਪਣੀ ਫੇਕ ਆਈਡੀ ਬਣਾਈ ਹੋਈ ਆ।
ਤੇ ਉਹ ਫੈਨ ਪੇਜ ਚੱਲਦੇ ਨਾ ਤੁਹਾਡੇ ਅੱਜ ਕੱਲ ਮਨਜੀਤ ਜੀ।
ਬਈ ਫੈਨ ਫੋਲੋਇੰਗ ਬਹੁਤ ਹੋ ਗਈ ਨਾ ਆਪਣੀ, ਤਾਂ ਕਰਕੇ।
ਰੌਲਾ ਹੀ ਬੜਾ ਤੁਹਾਡਾ ਤੇ।
ਐ ਰੁਕ ਜਾ, ਸ਼ਾਂਤ ਹੋ ਜਾ, ਤਿੰਨ ਚਾਰ ਦਿਨ ਪੇਜ ਤੇ ਫਿਰ ਲਿਆਵਾਂਗੇ back to back with proof.
ਆਹੋ ਠੀਕ ਠੀਕ ਹੋ ਜਾ।
Time ਇੱਥੋਂ ਤੱਕ ਦੀ ਟਾਈਮ ਵੀ ਦਵਾਂਗੇ।
ਮੈਂ ਠੀਕ ਹੋ ਜਾ, ਦੂਜਿਆਂ ਦਾ ਜ਼ੁਕਾਮ ਲਾਉਣਾ।
ਯਾਰ ਪੁੱਛ ਨਾ, ਖੰਘ ਜ਼ੁਕਾਮ ਬੁਖਾਰ ਮੱਤ ਵੱਜੀ ਪਈ ਆ।
ਮੈਂ ਨੀ ਕਰਾਉਣੀ ਗੱਲ ਤੇਰੀ, ਸਾਲਾ ਗੱਲ ਕਰਨੀ। ਭਰਾ ਪਰਮ ਨੂੰ ਮੈਂ ਤਾਂ ਲਾਈਵ ਭੇਜਿਆ ਸੀ, ਉਹ ਰੋਈ ਜਾਂਦੀ, ਆਂਦੀ ਮੈਂ ਸੁਸਾਈਡ ਕਰ ਲੈਣਾ ਜੇ ਆ ਵੋ ਆ। ਮੈਂ ਤੂੰ ਭਰਾ ਗੱਲ ਕਰ ਲਾ, ਤੇਰਾ ਜੋ ਵੀ ਸ਼ੱਕ ਹੋਊਗਾ ਦੂਰ ਹੋ ਜਾਊਗਾ। ਇਹ ਨਾ ਹੋਵੇ ਭੈਣ ਕਰਕੇ ਬਹਿ ਜੇ ਕੁਝ।
ਫੋਨ ਕਰਨ ਲੱਗੀ ਕੌਣ ਰੋ ਰਹੀ? ਪਾਇਲ ਪਰਮ?
ਹੈਂ?
ਪਾਇਲ ਪਰਮ ਰੋ ਰਹੀ ਆ।
ਉਹ ਰੋਣ ਦੀ ਭਰਾ ਲਾਈਵ 'ਚ ਵੀ ਅੱਗ ਨੂੰ ਜਾਂਦੀ, ਮੈਂ ਸੁਸਾਈਡ ਕਰ ਲੈਣਾ, ਮੈਨੂੰ ਧਮਕੀਆਂ ਆਉਂਦੀਆਂ, ਜੇ ਹੋਣ ਡਿਆ ਵੋ ਹੋਣ ਡਿਆ।
ਧਮਕੀਆਂ ਹਾਂ ਪਰਮ ਨੂੰ ਵੀ ਆਈਆਂ ਨੇ ਰਾਤ।
ਮੈਂ ਉਹਨੂੰ ਲਾਈਵ ਤੇ
ਮੈਂ ਕਿਹਾ ਪਰਮ ਨੂੰ, ਪਰਮ ਮੈਨੂੰ ਕਹਿੰਦੀ ਕਹਿੰਦੀ ਧਮਕੀਆਂ ਆਈਆਂ ਨੇ ਭੈਣ ਤੋਂ ਚੰਗੀਆਂ ਮਾਂ ਭੈਣ ਇੱਕ ਕੀਤੀ, ਵਿਚਾਰਾ ਦਾ ਦੁਬਾਰਾ ਮੈਸੇਜ ਹੀ ਨਹੀਂ ਆਇਆ।
ਮੈਂ ਵੀ ਕੀਤਾ ਸੀ ਪਹਿਲਾਂ ਇਹਨੂੰ ਬੰਦੇ ਨੂੰ ਮੈਸੇਜ, ਮੈਂ ਭਰਾ ਮੇਰੇ ਨਾਲ ਲਾਈਵ 'ਚ ਆ ਕੇ ਗੱਲ ਕਰ ਲੈ ਜਿਹੜੀ ਕਰਨੀ।
ਹਾਂ।
ਤੇ ਆਂਦਾ ਸਾਡਾ ਚਾਰ ਦਿਨ ਪਹਿਲਾਂ ਆਂਦਾ ਸਾਡਾ ਪੋਸਟਕਾਰਡ ਪੋਡਕਾਸਟ ਹੋਇਆ ਸੀ ਜਿਹੜਾ ਮੈਂ ਬੋਲਤਾ ਵਾ, ਬਾਕੀ ਆਂਦਾ ਮੈਂ ਡਿਲੀਟ ਕਰਵਾ ਦੂੰਗਾ। ਮੈਂ ਪਰ ਭਰਾ ਜਿਹੜੀ ਚੀਜ਼ ਸ਼ੇਅਰ ਹੋ ਗਈ ਇੱਕ ਵਾਰੀ ਸਾਲੀ ਉਹ ਹੱਥ ਨਹੀਂ ਆਉਂਦੀ ਇੰਸਟਾ ਤੇ।
ਹਮ।
ਆਂਦਾ ਬਾਕੀ ਕੋਈ ਨੀ, ਗਾਂਹ ਤੋਂ ਧਿਆਨ ਰੱਖੂੰਗਾ। ਮੈਂ ਤੈਨੂੰ ਰੱਖਣਾ ਹੀ ਪੈਣਾ।
ਸਹੀ ਆ।
ਰੱਬ ਤੇਰਾ ਧਿਆਨ ਕੌਣ ਰੱਖੂਗਾ?
ਚੱਲ ਜਾਨ, ਮੇਰੀ ਗੱਲ ਸੁਣ, ਕਢਾਉਣ ਦੇ ਭੈਣ ਚੋਦ ਜਿਹੜੇ ਕੁੱਤੇ ਸੌ ਕੁੱਤੇ ਭੌਂਕਦੇ ਆ ਭੌਂਕੀ ਜਾਣ ਦੇ, ਕਈ ਵਿੱਚ ਗਸ਼ਤੀਆਂ ਭੌਂਕਦੀਆਂ ਹੁੰਦੀਆਂ ਨੇ, ਭੌਂਕ ਲੈਂਦੇ ਆ, ਪਰਵਾਹ ਨਹੀਂ ਜਾਨ। ਠੀਕ ਆ, ਆਪਾਂ ਸਿਰਫ ਸ਼ਾਂਤ ਹੋ ਕੇ ਬੈਠੇ ਆ, ਕਿਸੇ ਵਜ੍ਹਾ ਨਾਲ ਬੈਠੇ ਆ।
ਆਹੋ ਤੂਫਾਨ ਆਊਗਾ ਹੁਣ, ਠੀਕ ਹੋ ਗਿਆ।
ਤੂਫਾਨ ਆਊਗਾ, ਘੈਂਟ ਤਰੀਕੇ ਵਾਲਾ ਆਊਗਾ। ਹੁਣ ਹੁਣ ਆਪਾਂ ਐ ਬੋਲ ਕੇ ਨਹੀਂ ਦਿਖਾਉਣਾ, ਹੁਣ ਆਪਾਂ ਕਰਕੇ ਦਿਖਾਉਣਾ ਵੀ ਭੈਣ ਚੋਦੋ ਚੱਕੋ ਲੈ।
ਠੀਕ ਹੈ, ਠੀਕ। ਹਾਂ।
ਬੋਲੋ ਭੈਣ ਚੋਦੋ ਕਿਹੜਾ ਭੌਂਕਦਾ ਵਾ ਫਿਰ ਹੁਣ।
ਲਾਈਵ ਕਦੋਂ ਆਉਂਦੀ ਹੁੰਦੀ? ਲਾਈਵ ਆਈ ਨੀ ਮੇਰੇ ਕੋਲ।
ਲਾਈਵ ਯਾਰ ਮੈਂ ਠੀਕ ਨਹੀਂ ਹੈਗੀ, ਮੈਂ ਦੱਸੀ ਤਾਂ ਜਾਨੀ ਆ। ਦਵਾਈਆਂ ਦਾ ਤੈਨੂੰ ਚਿੱਠਾ ਭੇਜਦੀ, ਦੇਖ ਕਿੰਨੀਆਂ ਭੈਣ ਚੋ ਦਵਾਈਆਂ ਸਰਾਣੇ ਪਏ ਮੇਰੇ।
ਚੱਲ ਹੋਇਆ ਠੀਕ ਫਿਰ, ਕੋਈ ਨੀ।
ਹਾਂ, ਨਾਲੇ ਵਧੀਆ, ਨਾਲੇ ਇੰਸਟਾਗ੍ਰਾਮ ਨੂੰ ਦੋ ਤਿੰਨ ਦਿਨ ਵਾਸਤੇ ਛੂਟ, ਵਿਚਾਰੇ ਨੂੰ ਸਾਂਝ ਆ ਜਾਊਗਾ। ਭੌਂਕਣ ਦੇ ਅਜੇ ਸੌ ਕੁੱਤੇ ਭੌਂਕ ਰਹੇ ਆ, ਜੇ ਭੌਂਕਣ ਦੇ ਜਿਨ੍ਹਾਂ ਨੇ ਜੋ ਭੌਂਕਣਾ ਵਾ, ਫਿਰ ਠੋਕ ਕੇ ਜਵਾਬ ਦਵਾਂਗੇ।
ਕਈ ਭੈਣ ਚੋਦ, ਕਈ ਸਾਲੇ ਸਵਾਦ ਹੀ ਲਈ ਜਾਣਗੇ ਕਿ ਆਹ ਤਾਂ ਬੋਲਦੀ ਨੀ ਆ, ਡਰ ਕੇ ਬਹਿ ਗਈ, ਜੇ ਆ ਉਹ ਆ ਭੈਣ।
ਡਰ ਕੇ ਨੀ ਭੈਣ ਜਦੋਂ ਬੈਠੀ ਗੱਲ ਆਪਾਂ ਲਿਖ ਕੇ ਪਾਇਆ ਨਾ ਵੀ ਭੈਣ ਚੋ ਸਾਡੀ ਚੁੱਪ ਚ ਵੀ ਬਹੁਤ ਰਾਜ ਨੇ, ਹੁਣ ਰਾਜ ਹੀ ਸਾਹਮਣੇ ਆਉਣਗੇ।
ਉਹ ਕਹਿੰਦਾ ਨਾ ਸੁੱਖ ਅਹ ਉਹਨੇ ਕਿਹਾ ਤਨੂ ਜੀ ਨੇ ਵੀ ਤੇਰਾ ਘਰ ਛੋਟਾ ਹਨਾ, ਵੀ ਭੈਣ ਚੋਦ ਪਹਿਲਾਂ ਆਪਦਾ ਯੂਪੀ ਵਾਲਾ ਘਰ ਤਾਂ ਦੇਖ ਲੈ ਸਾਲੀਏ ਕਿਹੋ ਜਿਹਾ ਆ, ਬਾਅਦ ਚ ਭੈਣ ਚੋਦਾ ਮੇਰੇ ਕੋਲ ਬੋਲੀ।
ਠੀਕ ਹੈ।
ਸਾਲਾ ਜਿੰਨਾ ਤੁਸੀਂ ਮਹੀਨੇ ਦਾ ਖਰਚਾ ਕਰਦੇ ਨਾ ਤਾਂ ਮੇਰਾ ਇੱਕ ਦਿਨ ਦਾ ਹੀ ਆ। ਸੁੱਖ ਨੂੰ ਪਤਾ ਭੈਣ ਚੋਦ ਮਿੰਟ ਲਾਉਂਦੀ ਆ ਭੈਣ ਚੋਦ ਇੱਕ ਦਿਨ ਚ ਡੇਢ ਡੇਢ ਲੱਖ ਰੁਪਏ ਫੂਕਣ ਲੱਗੇ, ਉਹਦੇ ਪਿੱਛੇ ਫੂਕੇ ਵੀ ਉਹਨੂੰ ਵੀ ਪਤਾ ਆ।
ਆਹੋ ਪਤਾ ਸਾਰਾ।
ਆਹ ਔਕਾਤ ਦੇਖ ਸੁੱਖ ਨੂੰ ਵੀ ਪਤਾ ਵੀ ਭੈਣ ਚੋਦ ਆਪਣੀ ਕਿੰਨੀ ਕੁ ਔਕਾਤ ਆ, ਕਿੰਨਾ ਕੁ ਕੀ ਹਿਸਾਬ ਕਿਤਾਬ ਆ।
ਉਹਨੂੰ ਕਹਿ
ਜੇ ਭੈਣ ਚੋਦ
ਕਹਿ ਸਾਡੇ ਜੇ ਘਰ ਤੂੰ ਕਹਿ ਕਿ ਸਾਡੇ ਜੇ ਘਰ ਛੋਟੇ ਆ ਤੇ ਦਿਲ ਵੱਡੇ ਪਰ ਤੇਰੇ ਨੂੰ।
ਭੈਣ ਚੋਦ ਕੋਲ ਸੁੱਖ ਰਤੇ ਕੋਲ ਆਪਦੀ ਔਕਾਤ ਤਾਂ ਹੈ ਨੀ। ਚੱਲ ਮੰਨਦੇ ਘਰ ਛੋਟਾ ਆ, ਭੈਣ ਚੋਦ ਮਹੀਨੇ ਦਾ ਮੈਂ ਨੀ ਕਹਿੰਦੀ ਛੇ ਸੱਤ ਲੱਖ ਰੁਪਏ ਮੇਰਾ ਮਹੀਨੇ ਦਾ ਖਰਚਾ ਚੱਲ ਜਾਂਦਾ ਵਾ। ਭੈਣ ਚੋਦ ਆਪ ਔਕਾਤ ਤਾਂ ਹੈ ਨੀ ਭੈਣ ਚੋਦ ਦੇ ਕੋਲ ਵੀ ਆਪਦਾ ਫੋਨ ਲੈ ਲਵੇ, ਫੋਨ ਸਾਲਾ ਮੇਰਾ ਚਲਾ ਰਿਹਾ ਫੁੱਦੂ ਦਾ।
ਯਾਰ ਉਹਨੂੰ ਕਹਿ ਨਾ, ਉਹਨੂੰ ਕਹਿ ਭਾਵੇਂ ਘਰ ਛੋਟੇ ਦਿਲ ਵੱਡੇ, ਪਰ ਤੇਰੇ ਨੂੰ ਵੱਡੀ ਨਹੀਂ ਰੱਖੀ ਆ।
ਆ, ਤੇਰੇ ਵਾਂਗੂ ਨੀ ਹੈਗੇ ਭੈਣ ਚੋਦ ਕੁੜੀਆਂ ਤੋਂ ਗੱਲਾਂ ਕਰ ਕਰਕੇ ਪੈਸੇ ਖਾਂਦਾ।
ਹਾਂ ਆਂਦਾ ਇੰਟਰਵਿਊ ਸੁਣੀ ਇਹਦੀ, ਆਂਦਾ ਲੈ ਐਡਾ ਸੋਹਣਾ ਮੁੰਡਾ ਹੋਵੇ, ਟੈਟੂ ਬਣੇ ਹੋਣ, ਸੋਨੇ ਦਾ ਦੰਦ ਜੜਾਇਆ ਹੋਵੇ, ਤੇ ਆਂਦਾ ਫਿਰ ਸਾਡੀਆਂ ਟੌਰਾਂ ਕਿਉਂ ਕਿਹੜੇ ਕੰਮ ਦੀਆਂ ਹੈ, ਤੇ ਲੱਖ
ਸੋਨੇ ਦੇ ਦੰਦ ਭੈਣ ਚੋਦ ਲੈ ਕੋਈ ਨਾ, ਹਾਂ ਸੱਚ ਤੈਨੂੰ ਸੋਨੇ ਦੀ ਦੰਦ ਕਰਨ ਲੱਗੇ ਨੇ ਤਾਂ ਸਾਲੇ ਨੇ ਦੋ ਲਵਾਏ ਆ, ਹੁਣ ਮੈਂ ਲਵਾਉਣ ਲੱਗੀ ਦੰਦ, ਦੇਖਦੇ ਆ ਭੈਣ ਚੋਦ।
ਹਾਂ।
ਦਿਖਾਉਂਦੇ ਆ ਵੀ ਭੈਣ ਚੋਦ ਜਿਹੜੇ ਤੁਸੀਂ ਦੋ ਦੰਦ ਜੀ ਲਵਾ ਕੇ ਹਵਾ ਮਾਰਦੇ ਹੋ। ਚੱਲ ਕੋਈ ਨਾ ਜਾਨ, ਭੌਂਕਣ ਦੇ ਸੌ ਕੁੱਤੇ ਭੌਂਕਦੇ ਆ, ਭੌਂਕੀ ਜਾਣ ਦੇ ਭੈਣ ਚੋਦ, ਟੈਨਸ਼ਨ ਨਹੀਂ ਲੈਣੀ।
ਆਹੋ।
ਕੋਈ ਕਹਿੰਦੇ ਨਾ ਵੀ ਘਰ ਛੋਟਾ, ਮਨਜੀਤ ਚੁੱਪ ਹੋ ਕੇ ਬੈਠੀ ਆ, ਮਨਜੀਤ ਕਿਸੇ ਰੀਜਨ ਨਾਲ ਚੁੱਪ ਹੋ ਕੇ ਬੈਠੀ ਆ ਹੁਣ।
ਨਜ਼ਾਰੇ ਲਓ, ਨਜ਼ਾਰੇ ਦੋ। ਕੋਈ ਨੀ ਆਊਗਾ ਤੂਫਾਨ ਕਿਸੇ ਦਿਨ, ਟਾਈਮ ਲੈ ਕੇ।
ਤੂਫਾਨ ਆਊਗਾ, ਸਾਹਮਣੇ ਆਊਗਾ ਤੂਫਾਨ, ਐ ਨੀ ਕਿ ਲਾਈਵ 'ਚ ਤੂਫਾਨ ਆਊਗਾ, ਸਾਹਮਣੇ ਆਊਗਾ ਹੁਣ।
ਮਹਿਕ ਪੰਡੋਰੀ ਵੀ ਆਇਆ ਈ ਆਪਣੀ ਲਾਈਫ 'ਚ। ਵਾਹ ਵਾਹ ਕਿਆ।
ਚੱਲ ਕਰ ਇਹਨਾਂ ਮਾਂ ਭੈਣਾਂ ਇਹਨਾਂ ਦੀ ਭੈਣ ਚੋਦ ਜਿਹੜੇ ਭੌਂਕਦੇ ਆ ਸੌ ਕੁੱਤੇ।
ਚੱਲ ਮੈਂ ਤੇ ਡਰਿਆ ਹੀ ਆ, ਮੈਨੂੰ ਦੋ ਘੰਟੇ ਹੋ ਗਏ ਲਾਈਵ ਤੇ ਬੈਠੇ ਨੂੰ।
ਮੈਂ ਹੁਣ ਦੇਖਿਆ ਯਾਰ, ਮੈਂ ਨਾ ਮੈਨੂੰ ਸੁੱਤੀ ਪਈ ਸੀ, ਮੈਂ ਦਵਾਈ ਲੈ ਕੇ, ਇੰਜੈਕਸ਼ਨ ਲੱਗੇ ਹੋਏ ਸੀਗੇ ਮੇਰੇ, ਤੇ ਉਹ ਮੈਨੂੰ ਬਾਰ-ਬਾਰ ਪਰਮ ਫੋਨ ਕਰੀ ਜਾਵੇ, ਫਿਰ ਮੈਨੂੰ ਪਰਮ ਨੇ ਲਾਈਵ ਭੇਜਿਆ, ਮੈਂ ਕਿਹਾ ਰੁਕ ਮੈਂ ਆਉਣੀ ਆ।
ਅੱਛਾ। ਆਹੋ ਉਹਨੇ ਇਸੇ ਕਰਕੇ ਤੈਨੂੰ ਭੇਜਣਾ ਸੀ, ਪਰ ਤੂੰ ਠੰਡਾ ਪਾ ਦੇਣਾ ਸੀ ਉਹਨੂੰ। ਵੈਸੇ ਉਹ ਠੰਡਾ ਪੈ ਗਿਆ ਵਾ, ਬਾਕੀ ਲੋੜ ਨਹੀਂ ਪਈ ਤੇਰੀ।
ਕੋਈ ਨਾ ਦਵਾਂਗੇ ਜਵਾਬ, ਹੋ ਲੈਣ ਦੇ ਮੈਨੂੰ ਠੀਕ, ਬੈਕ ਟੂ ਬੈਕ ਆਊਗਾ ਫਿਰ।
ਠੀਕ ਠੀਕ ਆ, ਦੱਸੀ ਮੈਨੂੰ ਭੇਜੀ ਕੁਝ।
ਮੈਂ ਭੇਜੂੰਗੀ, ਸਾਰਾ ਕੁਝ ਭੇਜੂੰਗੀ ਜਾਨ, ਕਿਉਂ ਟੈਨਸ਼ਨ ਲੈਣਾ। ਪਹਿਲਾਂ ਤੁਹਾਡੇ ਤੋਂ ਹੀ ਸ਼ੁਰੂਆਤ ਕਰਨੀ ਆ, ਆਪਾਂ ਆਪਣੇ ਪੇਜ ਤੇ ਕੁਝ ਨਹੀਂ ਪਾਉਣਾ।
ਠੀਕ ਠੀਕ ਆ।
ਠੀਕ ਆ,
ਓਕੇ।
ਓਕੇ। ਬਸ ਇੰਨਾ ਕੁ, ਹਾਂ ਇੰਨਾ ਕੁ ਲਾਈਵ ਚ ਦੱਸਦਾ ਵੀ ਜਿਹੜਾ ਭੈਣ ਚੋਦ ਬਾਥਰੂਮ ਤੇ ਜਾ ਕੇ ਵੀਡੀਓ ਕਾਲਾਂ ਤੇ ਕਰਦਾ ਹੁੰਦਾ ਨਾ, ਹੁਣ ਉਹ ਆਊਗਾ।
ਆਹੋ ਉਹ ਉਹ ਕੰਮ ਕੰਡੇ ਤੇ ਅੜੇ, ਬਸ ਉਹ ਰਹਿ ਗਿਆ ਜੀ।
ਆਹੋ।
ਚੱਲ ਆਊਗਾ ਟਾਈਮ।
ਹੁਣ ਹੁਣ ਤਾਂ ਬਸ ਇੰਸਟਾਗ੍ਰਾਮ ਵਾਲੇ ਦੋ ਕੁ ਦਿਨ ਸ਼ਾਂਤ ਹੋ ਕੇ ਬਹਿ ਜਾਣਾ, ਫਿਰ ਸਵਾਦ ਹੀ ਆਊਗਾ ਸੁੱਖ ਰੱਤੀ ਆ ਦੱਸ।
ਆਹ।
ਆਹੋ, ਲਾਹਨਤਾਂ ਦੇਖੀ ਫਿਰ ਕਿਵੇਂ ਪੈਂਦੀਆਂ।
ਆਹੋ, ਬਾ ਤੂੰ ਵੀ ਵਿੱਚ ਕਈ ਵਾਰੀ ਨਾ ਸੀਰੀਅਸ ਦੀ ਗੱਲ ਕਰਕੇ ਤੇ ਹੱਸਣ ਡੈ ਪੈਂਦੀ, ਜਿੱਦਾਂ ਲਾਈਵ 'ਚ ਬੋਲਦਾ ਨਹੀਂ ਤੂੰ। ਆਂਦੀ ਵੀਡੀਓ ਆਂਦੀ ਆਂਦੀ
ਯਾਰ ਭੈਣ ਚੋਦ ਹਾਸਾ ਆ ਜਾਂਦਾ, ਦੱਸ ਹੁਣ ਕੀ ਕਰੀਏ। ਉਹ ਜਿਵੇਂ ਉਹ ਨੀ ਪਾਉਂਦਾ ਹੈਗਾ, ਉਹ ਸ਼ੁਭੀ ਆ ਜਿਹੜਾ, ਸ਼ੁਭੀ ਬੋਂਡੂ ਨੀ ਪਾਉਂਦਾ ਨਕਲੀ ਦੀ ਬੁੰਡ,
ਆਹ ਆਹੋ।
ਉਹ ਤੈਨੂੰ ਪਾਉਂਦੀ ਆ।
ਆਂਦੀ ਤੇਰੀਆਂ ਕਰਤੂਤਾਂ ਦੱਸਾਂ ਵੀਡੀਓ ਕਾਲ ਤੇ ਕੀ ਕਰਦਾ, ਆਂਦਾ ਤੂੰ ਕਿ ਮੂੰਹ ਦੀ ਮੂੰਹ ਦਿਖਾਉਣ ਜੋਗਾ ਨੀ ਰਹਿ, ਨਾਲੇ ਹੱਸਣ ਡੈ ਪਿਆ ਕੀ।
ਭੈਣੇ ਤੈਨੂੰ ਨੇ ਦੇਖਿਆ ਹੀ ਹੋਊਗਾ ਵੀ ਉਹ ਕੀ ਕਰਦਾ ਕੀ ਨਹੀਂ, ਤੈਨੂੰ ਸੁਣਦੀ ਤਾਂ ਹੈ ਉਹਦੇ ਨਾਲ। ਕਿਆ ਉਹ ਆਪਾਂ ਤੈਨੂੰ ਹੁਣ ਲਾਈਵ ਦਿਖਾਵਾਂਗੇ।
ਆਹੋ। ਠੀਕ ਠੀਕ ਹੈ।
ਚੱਲ ਠੀਕ ਆ ਜਾਨ, ਓਕੇ।
ਓਕੇ ਓਕੇ ਯਾਰ, ਬਾਏ।
Okay bye.